ਅੰਡ ਨਵੰਬਰ ਦੇ ਜਿੱਦਾਂ ਸ਼ੁਰੂ ਹੋਣ ਲੱਗਾ ਤੇ ਅਕਤੂਬਰ ਦੇ ਐਂਡ 'ਚ ਤੁਹਾਨੂੰ ਪਤਾ ਭਈ 1984 ਦੀ ਜਿਹੜੀ ਜੈਨੋਸਾਈਡ ਦਾ ਸਾਡਾ ਰਿਮੈਂਬਰੈਂਸ ਹੁੰਦਾ ਯਾਦਗਾਰ ਹੁੰਦੀ 31 ਅਕਤੂਬਰ ਨੂੰ ਜਿਹੜਾ ਭਈ ਅੰਮਤਾਬਚਨੇ ਆ ਜਿਹਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਹੋਏ ਭਈ 84 ਵਿੱਚ ਜੈਨੋਸਾਈਡ ਦੇ ਵਿੱਚ ਇਹਨਾਂ ਦਾ ਹੱਥ ਹੈਗਾ ਦਿਲਜੀਤ ਦਸਾਂਜ ਮੁੜ ਕੇ ਫੇ ਇਹਨਾਂ ਦੇ ਪਾਸ ਚੱਲਾ ਸਾਡੀ ਪਹਿਲਾਂ ਵੀ ਸਾਫ ਤਰ੍ਹਾਂ ਸੋਬ ਇਹਨਾਂ ਮਾੜੀ ਦਿਸਕ ਬਹੁਤ ਵੱਡੀ ਡਿਸਐਗਰੀਮੈਂਟ ਹੋਈ ਸੀ ਦਿਲਜੀਤ ਨਾਲ ਦੇ ਮੈਨੇਜਰ ਨਾਲ ਕਿਉਂਕਿ ਇਹਨੇ ਪੋਸਟ ਪਾਇਆ ਸੀ ਭਈ ਤੈਨੂੰ ਅਸ਼ੀਰਵਾਦ ਮੰਗਦਾ ਹਾਂ ਤੁਹਾਡੇ ਕੋਲੋਂ ਮਹਤਾਬ ਚੇਲ ਕੋਲ ਤੇ ਮੈਂ ਕਹਿੰਦਾ ਤੂੰ ਇਤੋਂ ਵੱਡਾ ਹੈਂ ਤੂੰ ਰਹਿਣ ਦੇ ਇਹਨਾਂ ਬੰਦਿਆਂ ਤੋਂ ਕੁਝ ਨਾ ਮੰਗ ਇਹ ਬੰਦਿਆਂ ਦੇ ਪਰ ਬਹੁਤ ਵੱਡੇ ਖੂਨਾਂ ਦੇ ਪਈ ਕਰ ਇਹਦੇ ਹੱਥ ਖੂਨਾਂ ਨਾਲ ਭਰੇ ਪਏ ਇਲਜ਼ਾਮ ਦੇ ਨਾਲ ਤੇ 84 ਜਨਰਲ ਇਹਨੇ ਉਸ ਦੇ ਬਿਲਕੁਲ ਇਗਨੋਰ ਕਰਤਾ ਤੇ ਹੁਣ ਫੇ ਅਸਾਲ 2025 ਵਿੱਚ ਅਕਤੂਬਰ ਦੇ 31 ਜਰੀ ਨੂੰ ਇਹਨਾਂ ਨੇ ਸ਼ੋਅ ਬਰੋਡਕਾસ્ટ ਕਰ ਰਹੇ ਆ ਇਹ ਵੀ ਹਰਾਂ ਦੇ ਪਈ ਫੰਡਰੇਜ਼ਿੰਗ ਕਰਨੀਆਂ ਇਮਤਾਬਚਨ ਨਾਲ ਦਲੀਤ ਦਸਾਂਜ ਨੇ ਸੰਸਥਾ ਜਿਹੜੀ ਪੰਜਾਬ ਦੀ ਨਵੀਂ ਜਿਹੜਾ ਪਹਿਲਾਂ ਸਾਡੇ ਗੁੰਡੇ ਹੁੰਦੇ ਸੀ ਨਾਲ ਉਹ ਵੀ ਫੰਡਰੇਜ਼ਿੰਗ ਚਾਹੀਆਂ ਵਧੀਆ ਕਰੋ ਫੰਡਰੇਜ਼ਿੰਗ ਪੰਜਾਬ ਲਈ ਪਰ ਤੁਸੀਂ ਇਹ ਫੰਡਰੇਜ਼ਿੰਗ ਹੋ ਰਹੀ ਸਾਰੀ ਸਮਝੋ ਤੁਸੀਂ ਗੱਲ ਇਹ ਜਿਹੜੇ ਬੰਦੇ ਉੱਪਰ ਇੰਨੇ ਵੱਡੇ ਇਮਤਾਬਚਨ ਦੇ ਵਿੱਚ ਇਲਜ਼ਾਮ ਅਲਿਗੇਸ਼ਨਸ ਲੱਗੇ ਹੋ ਆ ਜੈਨੋਸਾਈਡ ਦੇ ਉਹਨੂੰ ਚਿੱਟੀ ਚਿੱਟੀ ਜਿਹੜੀ ਉਹ ਚੇਰ ਕਹਿੰਦੇ ਬਈ ਜਿਹੜੀ ਸਾਫ ਕਰਕੇ ਜਿਹੜੀ ਵੀ ਸਾਰੀ ਸਫਾਈ ਕਰ ਰਹੇ ਉਹਦੀ ਦਲਜੀਤ ਦਸਾਂਜ ਉਹਨਾਂ ਬੈਠ ਕੇ ਉਸ ਥਾਂ ਤੇ ਬ੍ਰੋਡਕਾਸਟ ਕਰਕੇ ਇਹਨਾਂ ਨੂੰ ਦਲਜੀਤ ਵੱਲੋਂ ਇੱਕ ਮੈਸੇਜ ਆ ਰਿਹਾ ਆ ਉਸ ਵੇਲੇ ਸ਼ੋਅ ਹੋਊਗਾ ਇਹ ਪੰਜਾਬ ਦੇ ਫੰਡਰੇਜ਼ਿੰਗ ਕਰੂਗੇ ਤਾਂ ਉਹਨਾਂ ਦੀ ਬੱਲੇ ਬੱਲੇ ਹੋ ਗਈ ਹਮਤਾਵ ਚੰਦ ਜੀ ਜਦੋਂ ਹਰ ਸਾਲ ਅਸੀਂ ਇਹਨਾਂ ਦੀ ਗੱਲ ਕਰਦੇ ਆਂ ਪੇ ਬੰਦੇ ਨੂੰ ਸਾਨੂੰ ਇਨਸਾਫ ਚਾਹੀਦਾ ਇਹ ਸੱਚ ਬੋਲਿਆ ਕਿ ਉਸ ਦੇ ਕੀ ਹੋਇਆ ਜਿੰਨੇ ਇਲਜ਼ਾਮ ਲੱਗੇ ਉਹਦੇ ਉੱਪਰ ਹਮਤਾਵ ਚੰਦ ਉੱਪਰ ਉਹ ਉਸਨਾਂ ਦੇ ਪਛਾਣਨ ਵਾਲੀ ਜਿਹੜੀ ਮੂਵੀ ਆ ਭਾਈ ਖਲਰੇ ਦੀ ਭਾਈ ਖਲਰਾ ਸਾਹਿਬ ਦੇ ਮੂਵੀ ਬਣਾ ਕੇ ਇਹ ਕਹਿੰਦਾ ਸਾਰੀ ਬੈਨ ਕਰ ਦੇ ਤਿੰਡਾ ਵਿੱਚ ਤਾਂ ਤੁਸੀਂ ਜਾ ਕੇ ਤਾਂ ਵੀ ਤੋਂ ਇਦਾਂ ਦੇ ਬੰਦੇ ਦਾ ਬੈਨਾ ਜਾ ਕੇ ਦਲਜੀਤ ਪਤਾ ਨਹੀਂ ਜਾਂ ਨਸ਼ਾ ਚੜ ਜਾਂਦਾ ਫੇਮ ਦਾ ਜਾਂ ਪੈਸੇ ਦਾ ਮੈਨ ਨਹੀਂ ਕੀ ਅੱਜ ਕੱਲ ਬੰਦੇ ਸਾਰੇ ਬਦਲ ਜਾਂਦੇ ਕੋਈ ਪਰਵਾਹ ਨਹੀਂ ਇੱਕ ਪਾਸੇ ਰੋਣਾ ਸਾਡੀ 84 ਦਾ ਦੋਖਿਆ ਅਸੀਂ ਖੜੇ ਆ ਪੰਜਾਬ ਲਈ ਤੇ ਦੂਜੇ ਪਾਸੇ ਤੁਸੀਂ ਜਾ ਕੇ ਇਦਾਂ ਦੇ ਕੰਮ ਕਰਨੇ ਇਹ ਇਹ ਫੋਲੋਅਰ ਦਿੱਲੀ ਜਸਾਂ ਦੇ ਫੋਲੋਅਰ ਹੈ ਬਿਲਕੁਲ ਬੰਦਾ ਬਿਲਕੁਲ ਟੈਲੈਂਟਡ ਬਹੁਤ ਹੈ ਮੈਂ ਸਿੱਧਾ ਕਹਿੰਦਾ ਦਿਲਜੀਤ ਜਸਾਂ ਜਿਹੜਾ ਸਿੰਗਰ ਹੈ ਐਜ਼ ਅ ਸਿੰਗਰ ਹੀ ਇਜ਼ ਵੈਰੀ ਟੈਲੈਂਟਡ ਸੋ ਪੀਪਲ 윌 ਫੋਲੋ ਹਿਮ ਬਹੁਤ ਟੈਲੈਂਟਡ ਹੈ ਕੋਈ ਇਹਦਾ ਸ਼ੱਕ ਨਹੀਂ ਕੀ ਪਰ ਇਹ ਪਹਿਲਾਂ ਵੀ ਕਿਹਾ ਹੁਣ ਵੀ ਕਹਾਂ ਤੂੰ ਇਦਾਂ ਦੇ ਬੰਦਿਆਂ ਦਾ ਜਿਹਦੇ ਉੱਪਰ ਹੱਥੀਏ ਦੇ ਇਲਜ਼ਾਮ ਲੱਗਿਓ ਤੇ ਇਹਦੇ ਹੱਥ ਖੂਨ ਆ ਸਿੱਖਾਂ ਦਾ ਬਹੁਤ ਵੱਡੇ ਵੱਡੇ ਇਲਜ਼ਾਮ ਅਲਿਗੇਸ਼ਨ ਲੱਗੇ ਹੋ ਤੁਸੀਂ ਜਿਹੜੇ ਫੋਲੋਅਰ ਹੈ ਤੁਸੀਂ ਪੁੱਛੋ ਦਲਜੀਤ ਨੂੰ ਤੋ ਇਹ ਬੰਦੇ ਕਿਹਦੇ ਬੈਨਾਂ ਕਿਉਂਕਿ ਸਾਡੇ ਦੇਖੋ ਹੁਣ 84 ਦਾ 41 ਸਾਲ ਦਾ 40 41 ਸਾਲ ਹੋ ਗਿਆ ਤੇ ਇਹਦੇ ਵਿੱਚ ਦੇਖੋ ਸਾਨੂੰ ਇਨਸਾਫ ਨਹੀਂ ਮਿਲਿਆ ਪੰਨੇ ਕਿੰਨੇ ਹਜ਼ਾਰ ਉਸ ਦੇ ਕਾਤਲ ਸੀਗੇ ਇਦਾਂ ਦੇ ਬੰਦੇ ਜਿਹੜੇ ਭਈ ਅੱਜਕੱਲ ਹੀਰੋ ਬਣੇ ਫਿਰਦੇ ਹਾਲੀਵੁੱਡ ਬਾਲੀਵੁੱਡ ਦੇ ਅਸੀਂ ਜਾ ਕੇ ਉਹਨਾਂ ਬੈਨੇ ਸਾਡੇ 스타 ਜਿਹੜੇ ਕਹਿੰਦੇ ਸੀ ਪੰਜਾਬੀ ਆ ਸਾਨੂੰ ਦੋਖਿਆ ਪੰਜਾਬ ਦਾ ਪੰਜਾਬ ਤੋਂ ਉਹਨਾਂ ਏਰੀਆਈ ਆ ਤੇ ਤੁਸੀਂ ਜਾ ਕੇ ਉਸ ਰਾਤ ਨੂੰ ਉਸ ਰਾਤ ਨੂੰ ਬੈੰਨੇ ਜਦੋਂ ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ ਸਿੱਖਾਂ ਦੀਆਂ ਤੇ ਤੁਸੀਂ ਜਾ ਕੇ ਉਸ ਵੇਲੇ ਹੁਣ ਜਾ ਕੇ ਬੈਠੇ ਹੋਣ ਨਾਲ ਚਲੋ ਜੀ ਪੰਜਾਬ ਲਈ ਫੰਡਰਸ ਕਹੀਏ ਤੇ ਲੋਕ ਤਾਂ ਸਾਰਾ ਭੁੱਲ ਜੂਗੇ ਤੁਹਾਡੀ ਬੱਲੇ ਬੱਲੇ ਹੋ ਗਈ। ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਦਲਜੀਤ। ਤੂੰ ਹਰਦਾ ਵੀ ਨਹੀਂ ਗਲਤੀ ਕਰਨੋ ਜਿੰਨੇ ਕਿੰਨੀ ਵਾਰੀ ਕਿਹਾ ਇਹਦੇ ਬੰਦੇ ਤੂੰ ਦੂਰ ਐ ਆਪਣਾ ਕੰਮ ਕਰੀ ਜਾ ਤੂੰ ਬਹੁਤ ਵੱਡਾ ਸੁਪਰਸਟਾਰ ਐਂ। ਸਾਰੇ ਪੰਜਾਬੀਆਂ ਤੇਰੇ ਉੱਪਰ ਮਾਣ ਐ। ਇਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬੁਪੇਛੇ ਕਰ ਰਿਹਾ ਸੋ ਜਿਹੜੇ ਫੋਲੋਅਰ ਆ ਇਹ ਗੁੱਸੇ ਹੋਣੀ ਤੁਹਾਡੀ ਕੋਈ ਗੱਲ ਨਹੀਂ ਗਈ ਤੁਸੀਂ ਜੇ ਉਸ ਦੇ 84 ਦਿੱਲੀ ਹੁੰਦੇ ਤੁਹਾਡੇ ਪਰਿਵਾਰជា ਤੁਸੀਂ ਕੋ ਹੋ ਸੋਚ ਲੇ ਜੇ ਮੇਰੇ ਘਰ ਗੱਲ ਦਾ ਤੁਹਾਨੂੰ ਗੁੱਸਾ ਆਉਂਦਾ ਰਾਈਟ ਆਪਣੇ ਕਈ ਵਾਰ ਬੋਲਰ ਵੀ ਫੋਲੋਅਰ ਵੀ ਹੋ ਜਾਂਦੇ ਬਲਾਈਂਡ ਕੁਛ ਨਹੀਂ ਸਾਡੇ ਬੰਦੇ ਨੂੰ ਫੋਲੋ ਕਰਦੇ ਗਲਤ ਕਰਦੇ ਫੇ ਤੁਸੀਂ ਵੀ ਸੋਚੋ ਕਿ ਕਿੱਥੇ ਜਿਹੜੀ ਜਿਹੜੀ ਵੀ ਸੰਸਥਾ ਉਸ ਵੇਲੇ ਪੈਸੇ ਲੱਗਦੇ ਇਹਨਾਂ ਕੋਲੋਂ ਮਧਾਬਚਨ ਕੋਲ ਸਿੱਖਾਂ ਦੀ ਸੰਸਥਾ ਉਹ ਤਾਂ ਮੈਂ ਕਈ ਵਾਰ ਬੰਦੇ ਵਿੱਚੋਂ ਬੰਦੇ ਮੈਨੂੰ ਆਪ ਜਾਣਦੇ ਆ ਕੋਈ ਪਰਵਾਹ ਨਹੀਂ ਹੁੰਨੀ ਇਹਦਾ ਮਤਲਬ ਉਹਨਾਂ ਨੂੰ ਕਿਉਂਕਿ ਇਦਾਂ ਦੇ ਬੰਦੇ ਤੁਸ ਜਾ ਕੇ ਟਾਲੀ ਫੰਡਰੇਜ ਕਰ ਰਹੇ ਆ ਤੁਹਾਡਾ ਕੋਈ ਲਿਮਟ ਹੈਗਾ ਕੋਈ ਅੰਤ ਹੈਗਾ ਕੋਈ ਤੁਹਾਡਾ ਭਾਈ ਕਿਹੜਾ ਕੋਈ ਹੈ ਕਿ ਤੁਹਾਡੇ ਸਟੈਂਡਰਡ ਤੇ ਕਿਤੋਂ ਕੌਣ ਤੁਹਾਡੇ ਲਈ ਪੈਸੇ ਇਕੱਠੇ ਕਰ ਰਿਹਾ 31 ਅਕਤੂਬਰ ਨੂੰ ਵੀ ਜਾਂ ਅਕਤੂਬਰ ਦੇ ਵਿੱਚ ਕਹਿੰਦਾ ਨਵੰਬਰ ਕੋਈ ਵੀ ਮਹੀਨਾ ਹੋਵੇ ਇਦਾਂ ਦਾ ਬੰਦਾ ਤੁਹਾਡੇ ਲਈ ਪੈਸੇ ਇਕੱਠੇ ਕਰਦਾ ਸਾਨੂੰ ਵੀ ਥੋੜਾ ਸੋਚਣਾ ਚਾਹੀਦਾ ਚਲੋ ਠੀਕ ਆ ਦਲਜੀਤ ਜੀ ਤੂੰ ਕਰ ਲੈ ਤੂੰ ਖੁਸ਼ੀ ਹੋ ਗਈ ਤੈਨੂੰ ਵੀ ਔਰ ਜੋ ਤੁਸੀਂ ਆ ਕੀਤਾ ਨਾ ਹੁਣ ਇਹਨੂੰ ਸਫਾਈ ਦੇ ਰਹੇ ਆ ਸਰ ਇੰਡੀਆ ਦੇ ਇਕਤੀ ਰੀਜਮਾਂ ਦੀ ਨਾਲ ਬੈਠ ਕੇ ਸ਼ੋ ਜਿਹੜਾ ਆ ਰਿਹਾ ਇਹ ਕੋਈ ਐਕਸੀਡੈਂਟ ਨਹੀਂਗਾ ਬਿਲਕੁਲ ਨਰਾਜ਼ਗੀ ਆ